ਸਾਡੀ ਖਬਰ ਇਹ ਚੰਗੀ ਲੱਗੇ ਤਾਂ
ਵੇਚਦੇ ਆ ਜੀ।
ਸਰਜੀਤ ਸਿੰਘ ਦੱਸੀ
ਤੁਹਾਨੂੰ ਇੱਕੋ ਗੱਲ ਨਵੇੜਾ ਜੀ, ਇੱਕੋ ਗੱਲ ਦੱਸਾਂ ਜੀ, ਇੱਕੋ ਗੱਲ ਦੱਸਾਂ ਜੀ, ਜਿਹੜੇ ਬੰਦੇ ਅਕਾਲੀ ਸਰਕਾਰ 'ਚ ਵੇਚਦੇ ਸੀ,
ਕੌਣ ਛੁਡਾ ਕੇ ਲਿਆ? ਸਵਾਲ ਹੀ ਨਹੀਂ ਪੈਦਾ ਹੁੰਦਾ ਸਾਡੇ ਕੋਲ।
ਹੱਥ ਨੇ ਮੇਲਾ ਲੱਗਿਆ ਹੁੰਦਾ ਉੱਥੇ, ਵੇਖੋ ਤੁਸੀਂ ਜਾ ਕੇ ਪੜੋ
ਜਿਹੜੇ ਕਾਂਗਰਸ ਸਰਕਾਰ 'ਚ ਵੇਚਦੇ ਸੀ, ਉਹੀ ਅੱਜ ਆਪ ਸਰਕਾਰ 'ਚ ਵੇਚਦੇ ਆ।
ਸਵਾਲ ਹੀ ਨਹੀਂ ਪੈਦਾ ਹੁੰਦਾ ਜਿਹੜਾ ਕੋਈ ਸਾਡਾ ਬੰਦਾ
ਆ,
ਸਵਾਲ ਪਿਆ ਨਹੀਂ, ਉਹੀ
ਛੁਡਾ ਲਿਆ।
ਬਹੁਤ ਸ਼ਰੇਆਮ ਵੇਖੀ ਜਾਂਦਾ ਜੀ,
ਵੇਚਦੇ ਆ, ਉਹੀ ਵੇਚਦੇ ਆ।
ਨਹੀਂ ਨਹੀਂ ਨਹੀਂ, ਦੇਖੋ ਮੇਰੀ ਬੇਨਤੀ।
ਸ਼ਰੇਆਮ ਵੇਖੀ ਜਾਂਦਾ ਹੱਥ ਨੇ।
ਤੁਸੀਂ ਕਿਹਾ ਸੀਗਾ, ਅਜੇ ਤੱਕ ਉਹ ਤੋਂ ਤੁਹਾਡਾ ਬਿਆਨ ਨਹੀਂ ਆਇਆ।
ਹਾਂਜੀ ਹਾਂਜੀ
ਤੁਸੀਂ ਉੱਥੇ ਧਰਨਾ ਲਾ ਕੇ ਬੈਠੇ ਸੀ ਵੀ ਖੰਡ ਮਿੱਲ ਬਚਾਉਣ ਵਾਸਤੇ, ਅੱਜ ਤੁਹਾਨੂੰ 2 ਸਾਲ ਹੋ ਗਏ ਸੱਤਾ ਚ ਆਇਆ ਨੂੰ,
ਹਾਂਜੀ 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 ਹਾਂਜੀ।
ਪਿੰਡ
ਅੱਜ ਤੁਸੀਂ ਵਿਧਾਨ ਸਭਾ 'ਚ ਇੱਕ ਵਾਰੀ ਵੀ ਨਹੀਂ ਬੋਲੇ।
ਜਦੋਂ ਅਸੀਂ ਪਾਸ ਕਰਾ ਕੇ ਸੜਕ ਤੁਹਾਨੂੰ ਚਿੱਠੀਆਂ ਭੇਜਤੀਆਂ, ਫਿਰ ਤੁਸੀਂ ਧਰਨਾ ਕਿਉਂ ਲਾਉਂਦੇ ਹੋ?
ਚਿੱਠੀਆਂ ਤਾਂ ਬਾਅਦ ਚ ਆਈਆਂ ਸਰ।
ਨਾ ਬਿਲਕੁਲ, ਉਹ ਤੋਂ ਪਹਿਲਾਂ ਭੇਜੀਆਂ, ਮੈਂ WhatsApp ਤੇ ਭੇਜੀਆਂ ਤੁਹਾਡੇ ਲੀਡਰਾਂ ਨੂੰ ਵੀ ਆਹ ਵੇਖੋ ਬਈ ਸੜਕ ਮੈਂ ਪਾਸ ਕਰਾਤੀ ਹੈ।
ਨਹੀਂ, ਮੇਰੀ ਗੱਲ ਸੁਣੋ, ਅਸੀਂ ਆਹ ਸਾਰੇ ਲੋਕ ਜਿਹੜੇ ਖੜੇ ਨਿੰਦ ਕੀ ਆਈ।
ਨਮਸਕਾਰ ਜੀ, ਮੈਂ ਹਾਂ ਤੁਹਾਡਾ ਆਪਣਾ Balwinder Hali ਤੇ ਤੁਸੀਂ ਦੇਖ ਰਹੇ ਹੋ Punjab Diary.
ਕੋਈ ਗੱਲ ਨਹੀਂ, ਅਸੀਂ ਨਹੀਂ ਹੋ ਜੂਗਾ ਜੇ
ਇੱਕ ਨਾ ਜੀ, ਜਿਹੜੇ ਸਾਡੇ ਟਰੈਕਟਰ ਤੋੜੇ ਆ, ਹਾਂਜੀ, 21 22 ਟਰੈਕਟਰ, ਅਜੇ ਤਾਈਂ ਸਰਕਾਰ ਨੇ ਭਵਾਨੀ ਕਰਿਆ, ਉਹਨਾਂ ਦੇ ਪਰਚਾ ਦਰਜ ਕਰਦੇ ਜ਼ਿਆਦਾ ਵੀ ਜਿਹੜੇ ਟਰੈਕਟਰ ਦੀ ਭੰਨ ਤੋੜ ਹੋਈ ਆਹ ਮੰਗ ਸਾਡੀ।
ਕੋਈ ਗੱਲ ਨਹੀਂ।
ਦੂਸਰੀ ਇੱਕ ਜੀ ਗੰਨਾ ਮਿਲ ਦਾ ਤੁਸੀਂ ਕਿਹਾ ਸੀਗਾ,
ਇੱਕ ਹੋਰ ਆਈ,
ਹਾਂਜੀ ਹਾਂਜੀ
ਅਜੇ ਤੱਕ ਉਹ ਤੋਂ ਤੁਹਾਡਾ ਬਿਆਨ ਨਹੀਂ ਆਇਆ।
ਤੁਸੀਂ ਉੱਥੇ ਧਰਨਾ ਲਾ ਕੇ ਬੈਠੇ ਸੀ ਵੀ ਖੰਡ ਮਿੱਲ ਬਚਾਉਣ ਵਾਸਤੇ, ਅੱਜ ਤੁਹਾਨੂੰ 2 ਸਾਲ ਹੋ ਗਏ ਸੱਤਾ ਚ ਆਇਆ ਨੂੰ,
ਹਾਂਜੀ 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 ਹਾਂਜੀ।
ਪਿੰਡ
ਅੱਜ ਤੁਸੀਂ ਵਿਧਾਨ ਸਭਾ 'ਚ ਇੱਕ ਵਾਰੀ ਵੀ ਨਹੀਂ ਬੋਲੇ।
ਮੇਰੀ ਬੇਨਤੀ ਸੁਣੋ, ਮੈਂ ਕਿਸਾਨ ਜਿਹੜੀ ਕਮੇਟੀ ਹੈ, ਜਿਹੜੀ ਐਗਰੀਕਲਚਰ ਕਮੇਟੀ, ਉਹਦਾ ਮੈਂਬਰ ਆ।
ਹਾਂਜੀ, ਠੀਕ ਹੈ ਜੀ।
ਅਸੀਂ ਪੰਜਾਬ ਦੀਆਂ ਸਾਰੀਆਂ ਜਿਹੜੀਆਂ ਖੰਡ ਮਿੱਲਾਂ ਬੰਦ ਹੋਈਆਂ, ਉਹਨਾਂ ਦਾ ਜਿਹੜਾ ਸਰਕਾਰ ਨੂੰ ਸਿਫਾਰਿਸ਼ ਕੀਤੀ, ਮੈਂ ਆਪਦੇ ਸਾਈਨਾਂ ਨਾਲ ਕੀਤੀ ਹੈ।
ਤੂੰ ਇੱਧਰ ਹੀ ਆ ਜਾ ਯਾਰ।
ਪੰਜਾਬ ਦੀਆਂ ਜਿਹੜੀਆਂ ਸ਼ੂਗਰ ਮਿੱਲਾਂ ਚੱਲ ਰਹੀਆਂ, ਕਿਉਂਕਿ ਜਿਹੜੀਆਂ ਪ੍ਰਾਈਵੇਟ ਮਿੱਲਾਂ ਉਹ ਖੰਡ ਤੇ ਨਹੀਂ ਚੱਲ ਰਹੀਆਂ, ਖੰਡ ਦਾ ਜਿਹੜਾ ਰੇਟ ਘਟ ਗਿਆ ਤੇ ਉਹਦੇ ਕਰਕੇ ਈਥਨੋਲ ਪਲਾਂਟ ਤੇ ਚੱਲ ਰਹੇ ਆ। ਆਪਣੀ ਗੁਰਦਾਸਪੁਰ ਦੀ ਮਿਲ ਦੇ ਵਿੱਚ 200 ਕਰੋੜ ਰੁਪਈਆ ਲਾ ਕੇ ਅਸੀਂ ਇਸ ਸਾਲ ਈਥਨੋਲ ਪਲਾਂਟ ਸ਼ੁਰੂ ਕਰ ਰਹੇ ਹਾਂ। ਅਗਲੇ ਸਾਲ ਜਿਹੜੀਆਂ ਰਹਿ ਗਈਆਂ ਖੰਡ ਮਿੱਲਾਂ, ਉਹਨਾਂ ਚੱਲੂਗਾ। ਤੀਜੇ ਪੜਾਅ 'ਚ ਜਿਹੜੀਆਂ ਖੰਡ ਮਿੱਲਾਂ ਪੱਟੀਆਂ ਗਈਆਂ, ਉਹ ਖੰਡ ਮਿੱਲਾਂ ਦੁਬਾਰਾ ਚਲਾਵਾਂਗੇ। ਇਹ ਤੁਸੀਂ ਇਹ ਵੇਖ ਲਓ, ਇਹ ਪਲਾਟ ਕਰਤੇ ਸੀ ਪੁੱਡਾ ਨੇ।
ਚਲਾ ਦਿਓ ਜੀ। ਇੱਕ ਸਵਾਲ ਹੋਰ
ਕੋਈ ਗੱਲ ਕੋਈ ਗੱਲ।
ਨਸ਼ੇ ਦਾ ਕੀ ਆਪਣਾ ਜੀ ਵਿਚਾਰਾ ਜੀ, ਨਸ਼ੇ ਦਾ ਕੀ ਵਿਚਾਰਾ ਜੀ ਆਪਣਾ?
ਦੇਖੋ ਸਾਹਿਬ, ਨਸ਼ੇ ਦਾ ਬਹੁਤ ਮੰਦਾ ਹਾਲ ਹੈ ਜੀ। ਚੰਨੀਆਂ ਸ਼ਰੇਆਮ ਵੇਚੀ ਜਾਂਦਾ ਜੀ ਚੰਨੀਆਂ,
ਬਾਬਾ ਜੀ ਮੇਰੀ ਗੱਲ ਸੁਣੋ, ਦੱਸੋ ਕਿਹੜਾ ਬੰਦਾ ਸੀ?
ਹਾਂਜੀ, ਤੁਹਾਨੂੰ ਨਹੀਂ ਪਤਾ ਜੀ?
ਸਾਰ ਸਿੰਘ ਵੇਚਦਾ ਚੰਨੀਆਂ ਜੀ,
ਦੇਖੋ,
ਤੁਹਾਨੂੰ ਨਹੀਂ ਪਤਾ?
ਮੋਟੇ ਬੰਦੇ ਛਡਾ ਕੇ ਲਿਆਉਂਦੇ ਜੀ।
ਹਾਂਜੀ,
ਉਹਨਾਂ ਕੋਲ ਤੁਹਾਨੂੰ ਨਹੀਂ ਪਤਾ, ਤੁਸੀਂ ਦੱਸੋ ਕੌਣ ਵੇਚਦਾ।
ਇੱਕ ਜਣਾ ਗੱਲ ਕਰੋ ਯਾਰ।
ਸੁਣੋ, ਬੋਲ ਗੱਲ।
ਮੇਰੀ ਗੱਲ ਸੁਣੋ, ਤੁਸੀਂ ਮੈਨੂੰ ਇਹ ਦੱਸੋ ਵੀ ਕਿਹੜਾ ਬੰਦਾ ਵੇਚਦਾ।
ਸਰ ਬੇਨਤੀ ਸੁਣ ਲਓ ਸਰ, ਬੇਨਤੀ ਸੁਣ ਲਓ ਪਹਿਲਾਂ
ਅੱਛਾ ਜੀ।
ਚੰਨੀਆਂ ਵੇਚਦੇ, ਸਾਰ ਸਿੰਘ ਵੇਚਦੇ,
ਤੁਹਾਡੀ ਜਿਹੜੀ
ਜਿਹੜੇ ਬੰਦੇ ਹਿੱਸਾ
ਬਾਈ ਜੀ ਨਾਂ ਦੱਸੋ।
ਸਾਰ
ਪਾਉਂਦੇ ਉਹ ਵੇਚਦੇ ਆ
ਇਹ ਦੱਸੀ ਆ
ਸਿੰਘ ਆ, ਨਾ
ਜੀ।
ਹਾਂਜੀ,
ਪਤਾ ਹੈ
ਸਰਜੀਤ ਸਿੰਘ ਦੱਸੀ ਆ।
ਤੁਹਾਨੂੰ ਇੱਕੋ ਗੱਲ ਨਵੇੜਾ ਜੀ,
ਤੁਹਾਡੇ ਬੰਦੇ ਛਡਾ ਕੇ ਲਿਆਉਂਦੇ ਜੀ, ਚੰਨੀਆਂ ਵਾਲੇ ਬੂਟੇ ਨੂੰ ਛਡਾ ਕੇ ਲਿਆਉਂਦੇ ਆ।
ਕੌਣ ਛੁਡਾ ਕੇ ਲਿਆ?
ਇੱਕੋ ਗੱਲ ਦੱਸਾਂ ਜੀ,
ਸਵਾਲ ਹੀ ਨਹੀਂ ਪੈਦਾ ਹੁੰਦਾ ਸਾਡੇ
ਸਵਾਲ ਕਿਉਂ ਨਹੀਂ
ਇੱਕੋ ਗੱਲ ਦੱਸਾਂ ਜੀ,
ਕੋਲ।
ਪਤਾ ਛਡਾਉਂਦੇ ਆ ਜੀ।
ਜਿਹੜੇ ਬੰਦੇ ਅਕਾਲੀ ਸਰਕਾਰ 'ਚ ਵੇਚਦੇ ਸੀ, ਜਿਹੜੇ ਕਾਂਗਰਸ ਸਰਕਾਰ 'ਚ ਵੇਚਦੇ ਸੀ, ਉਹੀ ਅੱਜ ਆਪ ਸਰਕਾਰ 'ਚ ਵੇਚਦੇ ਆ।
ਹੱਥ ਨੇ ਮੇਲਾ ਲੱਗਿਆ ਹੁੰਦਾ ਉੱਥੇ, ਵੇਖੋ ਤੁਸੀਂ ਜਾ ਕੇ ਪੜੋ
ਸਵਾਲ ਹੀ ਨਹੀਂ ਪੈਦਾ ਹੁੰਦਾ ਜਿਹੜਾ ਕੋਈ ਸਾਡਾ ਬੰਦਾ
ਆ,
ਸਵਾਲ ਪਿਆ ਨਹੀਂ, ਉਹੀ
ਛੁਡਾ ਲਿਆ।
ਬਹੁਤ ਸ਼ਰੇਆਮ ਵੇਖੀ ਜਾਂਦਾ ਜੀ,
ਵੇਚਦੇ ਆ, ਉਹੀ ਵੇਚਦੇ ਆ।
ਨਹੀਂ ਨਹੀਂ ਨਹੀਂ, ਦੇਖੋ ਮੇਰੀ ਬੇਨਤੀ ਸੁਣੋ, ਦੇਖੋ 600 ਕਰੋੜ ਦਾ ਆਪਾਂ ਚਿੱਟਾ ਨਸ਼ਾ ਫੜਾ, 600 ਕਰੋੜ ਦਾ ਰਿਕਾਰਡ ਪੰਜਾਬ ਦੇ ਵਿੱਚ।
ਸ਼ਰੇਆਮ ਵੇਖੀ ਜਾਂਦਾ ਹੱਥ ਨੇ, ਵੇਖੋ ਬਹੁਤ ਮੰਦਾ ਹਾਲ ਆ।
ਦੇਖੋ ਜਿਹੜਾ ਸਰਕਾਰ ਕਸਲ ਦੀ ਕੱਲ ਰਿਪੋਰਟ ਆਈ ਹੈ, 600 ਕਰੋੜ ਰੁਪਏ ਦਾ ਆਪਾਂ ਨਸ਼ਾ ਫੜਿਆ 2 ਸਾਲਾਂ 'ਚ।
ਤੁਸੀਂ ਬੰਦੇ ਭੇਜ ਕੇ ਵੇਖ ਲਓ, ਸਰਿੰਜਾਂ ਭਰ ਕੇ ਰੱਖੀਆਂ 100 ਦੀ ਲੋੜ 100
ਸਰ ਇੱਕ
ਬੰਦਾ ਵੀ ਫੜਿਆ ਕਿ ਨਸ਼ਾ ਹੀ ਫੜਿਆ ਜੀ ਇਕੱਲਾ?
ਹੱਥ ਨੇ ਮੇਲਾ ਲੱਗਿਆ ਹੁੰਦਾ
ਸਵਾਲ ਹੋ ਗਿਆ ਜੀ,
ਬੰਦਾ ਵੀ ਫੜਿਆ ਕਿ ਨਸ਼ਾ ਹੀ ਫੜਿਆ ਜੀ ਇਕੱਲਾ?
ਇੱਕ ਮਿੰਟ ਦੱਸੋ ਬਾਈ।
ਇੱਕ ਸਵਾਲ ਹੋਰ ਹੈ। ਜਦੋਂ ਪਿਛਲਾ ਐਮਐਲਏ ਸੀ, ਕਾਂਗਰਸ ਦੀ ਸਰਕਾਰ ਸੀ, ਤੁਸੀਂ ਜਿਹੜਾ ਸੈਕਟਰੀਏਟ ਵਿੱਚ ਦੀ ਸੜਕ ਆਉਂਦੀ ਸਿਵਲ ਹਸਪਤਾਲ ਕੋਲ, ਉੱਥੇ ਆ ਕੇ ਲਾਈਵ ਹੋਏ ਸੀਗੇ ਵੀ ਇਹ ਕਾਂਗਰਸੀ ਐਮਐਲਏ ਦਾ ਗੁੰਡਾ ਰਾਜ ਆ, ਗੁੰਡਾ ਟੈਕਸ ਆ।
ਹਾਂਜੀ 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 ਹਾਂ ਹਾਂ, ਕਿੱਥੇ ਚੱਲਦਾ ਮੈਨੂੰ ਦਿਖਾ ਦਿਓ, ਰਸਤਾ ਲਗਾ ਦਿਖਾ ਦਿਓ।
ਅੱਜ ਉਹ ਦੁਬਾਰਾ ਉਵੇਂ ਚੱਲੀ ਜਾਂਦਾ, ਇਹਦੇ ਬਾਰੇ ਤੁਸੀਂ ਕੀ ਰਸਤਾ ਚੱਲੀ ਜਾਂਦਾ ਜੀ
ਹਾਂ,
ਨਹੀਂ ਬਿਲਕੁਲ ਨਹੀਂ, ਮੈਂ ਪਰਸੋਂ ਲੰਘ ਕੇ ਆਇਆ।
ਲੰਘਣ ਵਾਲੇ। ਮੇਰੀ ਗੱਲ ਸੁਣੋ ਸਰ, ਤੁਸੀਂ ਐਮਐਲਏ
ਤੁਹਾਨੂੰ ਰੋਡ ਟੈਕਸ ਉਹਨਾਂ ਦਾ ਰੋਡ ਟੈਕਸ ਵੀ ਮਾਫ ਆ ਜੀ।
ਇਹ ਲੱਗਿਆ, ਅੱਗੇ ਰਸਤਾ ਲਾ ਕੇ, ਅੱਗੇ ਰਸਤਾ ਲੱਗਿਆ। ਐਵੇਂ ਨਾ ਯਾਰ, ਦੇਖੋ ਆਪਾਂ ਇੱਕ ਮਿੰਟ ਮੇਰੀ ਗੱਲ ਸੁਣੋ। ਤੁਸੀਂ ਕਿਸਾਨ ਜਥੇਬੰਦੀਆਂ ਯਾਰ, ਤੁਸੀਂ ਇੰਡੀਆ ਲੈਵਲ ਦੀ ਗੱਲ ਕਰੋ, ਤੁਸੀਂ ਮੋਦੀ ਲੈਵਲ ਦੀ ਗੱਲ ਕਰੋ, ਸਮਝ ਗਏ? ਆਹ ਸੜਕ ਆਹ ਬਣ ਰਹੀ ਹੈ 950 ਕਰੋੜ ਦੀ। ਅਕਾਲੀ ਫੇਲ ਹੋ ਕੇ ਗਏ ਇੱਥੋਂ, ਕਾਂਗਰਸ ਫੇਲ ਹੋ ਕੇ ਗਈ, ਤੁਹਾਡੀ ਕਿਰਪਾ ਨਾਲ ਐਮਐਲਏ ਬਣਿਆ, ਆਹ ਸੜਕ ਬਣੀ ਜਾਂਦੀ ਹੈ।
ਇਹਦੇ ਤੇ ਵੀ ਸਵਾਲ ਹੈ ਬਾਈ,
950 ਕਰੋੜ ਰੁਪਈਆ ਲੱਗਿਆ ਇਸ ਤੇ।
ਇਹਦੇ ਤੇ ਵੀ ਗੱਲ ਸੁਣ ਲਓ ਜੀ।
ਹਾਂਜੀ,
ਅਸੀਂ ਧਰਨਾ ਲਾਇਆ ਸੀਗਾ ਕਿਸਾਨ ਜਥੇਬੰਦੀਆਂ ਸਾਰਕ ਚੌਂਕ 'ਚ, ਸਾਰਕ ਚੌਂਕ 'ਚ 2 ਘੰਟੇ ਦਾ ਜਾਮ ਲਾਇਆ ਸੀ।
ਕਿੱਥੇ? ਹਾਂਜੀ ਹਾਂਜੀ, ਹਾਂ
ਮੁੜ ਕੇ 3 ਦਿਨ ਦਾ ਅਸੀਂ ਢਲਮਾਲੀ ਕੱਸੀ ਤੇ ਲਾਇਆ।
ਹਾਂ ਹਾਂ, ਲਾਇਆ ਜੀ।
ਤੁਸੀਂ ਸਾਨੂੰ ਉੱਥੇ ਨਿੰਦਕ ਕਿਹਾ ਜਦੋਂ ਦੁਬਾਰਾ ਉੱਥੇ ਆਏ ਆ। ਕੀ ਆ ਲੋਕ ਨਿੰਦਕ ਖੜੇ?
ਯਾਰ ਮੇਰੀ ਇੱਕ ਗੱਲ ਸੁਣੋ, ਇੱਕ ਮਿੰਟ ਮੇਰੀ ਗੱਲ ਸੁਣੋ, ਮੇਰੀ ਇੱਕ ਗੱਲ ਸੁਣੋ। ਜਦੋਂ ਅਸੀਂ ਪਾਸ ਕਰਾ ਕੇ ਸੜਕ ਤੁਹਾਨੂੰ ਚਿੱਠੀਆਂ ਭੇਜਤੀਆਂ, ਫਿਰ ਤੁਸੀਂ ਧਰਨਾ ਕਿਉਂ ਲਾਉਂਦੇ ਹੋ?
ਚਿੱਠੀਆਂ ਤਾਂ ਬਾਅਦ ਚ ਆਈਆਂ ਸਰ।
ਨਾ ਬਿਲਕੁਲ, ਉਹ ਤੋਂ ਪਹਿਲਾਂ ਭੇਜੀਆਂ, ਮੈਂ WhatsApp ਤੇ ਭੇਜੀਆਂ ਤੁਹਾਡੇ ਲੀਡਰਾਂ ਨੂੰ ਵੀ ਆਹ ਵੇਖੋ ਬਈ ਸੜਕ ਮੈਂ ਪਾਸ ਕਰਾਤੀ ਹੈ।
ਨਹੀਂ, ਮੇਰੀ ਗੱਲ ਸੁਣੋ, ਅਸੀਂ ਆਹ ਸਾਰੇ ਲੋਕ ਜਿਹੜੇ ਖੜੇ ਨਿੰਦਕ ਹੀ ਆਈ
ਯਾਰ ਜਦੋਂ ਤੁਸੀਂ ਜਾਣਬੁੱਝ ਕੇ ਇਹਨੂੰ ਖਰਾਬ ਕਰੋਗੇ, ਜਦੋਂ ਸੜਕ ਪਾਸ ਕਰਾਤੀ, ਆਹ ਸੜਕਾਂ ਦੀ ਕਟਾਈ ਸ਼ੁਰੂ ਹੋ ਗਈ ਸੀ, 20 20 ਗਰੁੱਪਾਂ 'ਚ ਵੰਡ ਕੇ ਉਹਦਾ ਕੰਮ ਸ਼ੁਰੂ ਹੋ ਗਿਆ, ਫਿਰ ਐਵੇਂ ਤਾਂ ਧਰਨੇ ਲਾਉਣ ਦਾ ਕੀ?
ਸਰ, ਬਾਅਦ ਚ ਸ਼ੁਰੂ ਹੋਈ ਸਰ, ਬਾਅਦ ਚ ਸ਼ੁਰੂ ਹੋਈ ਆ।
ਨਹੀਂ, ਬਿਲਕੁਲ ਉਹ ਤੋਂ ਪਹਿਲਾਂ ਟੈਂਡਰ ਲੱਗ ਚੁੱਕੇ ਹੈ।
ਪਹਿਲਾਂ ਅਸੀਂ 2 ਘੰਟੇ, ਮੇਰੀ ਗੱਲ ਸੁਣੋ, ਪਹਿਲਾਂ ਅਸੀਂ 2 ਘੰਟਿਆਂ ਦਾ ਧਰਨਾ
ਹਾਂ, ਐ ਨਾ ਕਰਿਆ ਕਰੋ।
ਐ ਕਹਿਣਾ ਕਰਿਆ ਕਰੋ।
ਲਾਇਆ।
ਨਹੀਂ ਨਹੀਂ ਨਹੀਂ, ਓ ਯਾਰ ਖਾਲਸਾ, ਇੱਕ ਮਿੰਟ ਮੇਰੀ ਗੱਲ, ਓ ਯਾਰ ਐਵੇਂ ਨਾ ਬਿਨਾਂ ਲੋੜ ਤੋਂ ਨਿੰਦਿਆ।
ਗੱਲ ਪਤਾ ਕੀ ਆ ਜੀ, ਵੋਟਾਂ ਤੋਂ ਪਹਿਲਾਂ ਤੁਹਾਡੇ ਕੋਲ ਹਾਂਜੀ ਜਿਤਾਈ ਦੀ ਗੱਲ ਨਹੀਂ, ਪਹਿਲਾਂ ਤੁਸੀਂ ਹੋਰ ਉਹਨਾਂ ਦਾ ਮਤਲਬ ਬਦਲ ਜਾਂਦੇ ਹੁੰਦੇ ਆ।
ਹਾਂ, ਨਹੀਂ ਨਹੀਂ ਨਹੀਂ,
ਨਹੀਂ ਬਦਲਦੇ, ਤੇਰੇ ਨਾਲ ਆ ਪ੍ਰਧਾਨ, ਕੋਈ ਨਹੀਂ।
ਤੁਹਾਡੀ ਆਵਾਜ਼
ਆ ਜਾਓ, ਆ ਜਾਓ। ਹਾਂ
ਬਾਈ ਆਇਓ।
ਜਿਹੜੇ ਬੰਦੇ ਹਿੱਸਾ ਭਰਦੇ ਉਹ ਵੇਚਦੇ ਆ ਜੀ।
ਸਾਰ ਸਿੰਘ ਲਾਇਆ ਤੁਹਾਨੂੰ ਪਤਾ ਹੈ, ਤੁਹਾਡੇ ਬੰਦੇ ਛਡਾ ਕੇ
ਹਾਂਜੀ,
ਤੁਹਾਨੂੰ ਇੱਕੋ ਗੱਲ ਨਵੇੜਾ ਜੀ,
ਲਿਆਉਂਦੇ ਜੀ, ਚੰਨੇ ਵਾਲੇ ਬੂਟਿਆਂ ਨੂੰ ਛਡਾ ਕੇ ਲਿਆਉਂਦੇ ਆ।
ਕੌਣ ਛੁਡਾ ਕੇ ਲਿਆ?
ਇੱਕੋ ਗੱਲ ਦੱਸਾਂ ਜੀ,
ਸਵਾਲ ਹੀ ਨਹੀਂ ਪੈਦਾ ਹੁੰਦਾ ਸਾਡੇ ਕੋਲ,
ਸਵਾਲ ਕਿਉਂ ਨਹੀਂ ਪੈਸਾ ਛਡਾਉਂਦੇ ਆ ਜੀ।
ਇੱਕੋ ਗੱਲ ਦੱਸਾਂ ਜੀ, ਜਿਹੜੇ ਬੰਦੇ ਅਕਾਲੀ ਸਰਕਾਰ ਚ ਵੇਚਦੇ ਸੀ, ਜਿਹੜੇ ਕਾਂਗਰਸ ਸਰਕਾਰ ਚ ਵੇਚਦੇ ਸੀ, ਉਹੀ ਆਜ਼ਾਦ ਸਰਕਾਰ ਚ ਵੇਚਦੇ ਆ।
ਹੱਥ ਨੇ ਮੇਲਾ ਲੱਗਿਆ ਹੁੰਦਾ ਉੱਥੇ, ਵੇਖੋ ਤੁਸੀਂ ਜਾ ਕੇ ਥੋੜੋ
ਸਵਾਲ ਹੀ ਨਹੀਂ ਪੈਦਾ ਹੁੰਦਾ ਜਿਹੜਾ ਕੋਈ ਸਾਡਾ ਬੰਦਾ,
ਆ
ਸਵਾਲ ਪਿਆ ਨਹੀਂ, ਉਹੀ
ਸਵਾਲ
ਬਹੁਤ ਸ਼ਰੇਆਮ ਵੇਖੀ ਜਾਂਦਾ ਜੀ।
ਵੇਚਦੇ ਆ, ਉਹੀ ਵੇਚਦੇ ਆ।
ਨਹੀਂ ਨਹੀਂ ਨਹੀਂ।